ਆਮ ਆਦਮੀ ਪਾਰਟੀ ਦੇ ਉਮੀਦਵਾਰ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਲੋਕ ਸਭਾ ਸੀਟ ਸ਼੍ਰੀ ਫਤਿਗੜ ਪਹੁੰਚੇ ਸਮਰਾਲਾ ਭਗਵੰਤ ਮਾਨ ਸਰਕਾਰ ਲੋਕਾਂ ਦੇ ਲਈ ਕੰਮ ਕਰ ਰਹੀ ਹੈ ਇਸ ਕਰਕੇ ਕਾਂਗਰਸ ਛੱਡ ਵੱਡੇ ਲੀਡਰ ਆਪ ਪਾਰਟੀ ਵਿਚਾਰ ਰਹੇ ਹਨ ਆਪ ਪਾਰਟੀ ਵਿਚਾਰ ਰਹੇ ਹਨ ਸਾਬਕਾ ਵਿਧਾਇਕ ਗੁਰਪ੍ਰੀਤ ਸਿੰਘ ਜੀਪੀ ਲੋਕ ਸਭਾ ਸੀਟ ਸ਼੍ਰੀ ਫਤਿਗੜ ਸਾਹਿਬ ਆਪ ਪਾਰਟੀ ਉਮੀਦਵਾਰ ਅੱਜ ਸਮਰਾਲਾ ਦੇ ਵਿੱਚ ਸ਼੍ਰੀ ਫਤਿਗੜ ਸਾਹਿਬ ਲੋਕ ਸਭਾ ਚੋਣਾਂ 2024 ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਸੀਟ ਸ਼੍ਰੀ ਫਤਿਗੜ ਸਾਹਿਬ ਤੋਂ ਐਲਾਨੇ ਗਏ ਉਮੀਦਵਾਰ ਸਾਬਕਾ विधायक गुरप्रीत सिंह आम आदमी पार्टी ਦੇ ਸਮਰਾਲਾ ਦਫਤਰ ਪਹੁੰਚੇ ਇਸ ਮੌਕੇ ਵਿਧਾਇਕ ਜਗਤਾਰ ਸਿੰਘ ਢਿਆਲਪੁਰਾ ਸਮੇਤ ਸੈਂਕੜੇ ਆਪ ਪਾਰਟੀ ਸਮਰਥਕਾਂ ਨੇ ਗੁਰਪ੍ਰੀਤ ਸਿੰਘ ਜੀਪੀ ਦਾ ਸਵਾਗਤ ਕੀਤਾ ਸਮਰਾਲਾ ਤੋਂ ਕਰਿਸ਼ਨ ਲਾਲ ਚਾਨਣਾ ਦੀ ਰਿਪੋਰਟ ਅੱਜ ਅਧਿਕਾਰਤ ਸਾਥੀ ਜੀਵਾਨੀ ਆਮ ਆਦਮੀ ਪਾਰਟੀ ਦੇ ਜੀਪੀ ਸਮਰਾਲਾ ਆਏ ਰੱਖੋ ਅੱਜ ਸੁਪਧਈਏ ਜਿਹੜੀ ਲੋਕ ਸਭਾ ਹਲਕਾ ਅਤਗੜ ਦੀ ਜਿਹੜੀ ਡੇਟਾ ਉਹ ਗੁਰਪ੍ਰੀਤ ਜੀਪੀ ਸਭ ਲੜਨਗੇ ਆਮ ਆਦਮੀ ਪਾਰਟੀ ਵੱਲੋਂ ਅੱਜ ਇਕ ਤੂ ਬੱਕਰ ਮਿਲਣੀ ਸੀਗੀ ਇਸ ਪਰਿਵਾਰ ਦੇ ਤੋਂ ਅਫਸਰਾਂ ਨੇ ਇੱਕ ਉਹਨਾਂ ਨਾਲ ਮਨੋ ਈਜ਼ੀਲੀ ਫਾਸਟ ਮਿਲਣੀ ਸੀ ਤੇ ਉਹ ਆਏ ਤੇ ਵੈਲਕਮ ਕੀਤਾ ਉਹਨਾਂ ਦਾ ਜਿਸ ਤਰ੍ਹਾਂ ਕਿ ਉਹ ਪਹਿਲਾ ਐਮਪੀ ਲੱਗਣੀ ਅਮਰਦਨ ਉਹ ਸਰਵਲ ਰਿਕਮੈਂਡ ਦੇਖੋ ਥੋੜੇ ਮਰੂ ਹੀ ਆਈ ਹੈ ਨਾ ਪਿਛਲੇ 4.5 ਸਾਲ ਜੇਪਲ ਗੱਲ ਦੇਖੀ ਆ ਲਾਸਟ ਟਾਈਮ ਛੇ ਮਹੀਨੇ ਦਾ ਜਰੂਰ ਸੁਧਾਰਮ ਰਹੇ ਨੇ ਪਰ ਉਹ ਤੋਂ ਪਹਿਲਾਂ ਉਹ ਹਫ਼ਤੇ ਜਾ ਕੇ ਬੜੇ ਵੀ ਨਹੀਂ ਹੈਗੇ ਜਿਵੇਂ ਪਿਛਲੀ ਵਾਰ ਤੁਹਾਨੂੰ ਪਤਾ ਹੀ ਹੈ ਵੀ ਜਿੰਨਾ ਵੀ ਰੁਪਇਆ ਉਹ ਲਗਭਗ ਉਪਰ ਪਤਵੀ ਮਨ ਉਹਦੇ ਵਿੱਚ ਕਹਿ ਲਈਏ ਵੀ ਸਾਰੇ ਦਾ ਸਾਰਾ ਰੁਪਿਆ ਉਹਨੇ ਰਾਏਕਰੋਟ ਤੋਂ ਮਲਾ ਸਹਿਬ ਲੜੇ ਸੀਗੇ ਉਹ ਉਹਦਾ ਬੇਟਾ ਉੱਥੇ ਝੋਇਆ ਉਹਨਾਂ ਨੇ ਬਾਕੀ ਹਲਕੇ ਨੂੰ ਤਾਂ ਆਪਾਂ ਸਮਝੀ ਨਹੀਂਗਾ ਜਦੋਂ ਹਲਕੇ ਨੂੰ ਆਪਣਾ ਨਹੀਂ ਸਮਝਿਆ ਤਾਂ ਹਲਕੇ ਕਿਉਂ ਨੂੰ ਆਪਣਾ ਸਮਝਣਗੇ ਠੀਕ ਇਹ ਜੋ ਜੀਸੀ ਆਏ ਨੇ ਐਂਟੀ ਟੈਕਨ ਦੇਖਦੇ ਆਏ ਨੇ ਸਾਲ ਬਚੂਗੇ ਹਜ਼ਾਰ ਠੀਕ ਇਹ ਤੋਂ ਵਿਰੋਧੀਆਂ ਨੂੰ ਤਾਂ ਅਸੀਂ ਨੌਕਰੀ ਹੀ ਦਿੱਤੀ ਹੋਈ ਅੱਜ ਵੀ ਸਾਨੂੰ ਦੋ ਦਿਨਾਂ ਨਾਲ ਹੁੰਦਾ ਗਿਆ ਮੈਂ ਉਹਨਾਂ ਕੋਲ ਹੀ ਹੈ ਹੌਕਾ ਕੰਮ ਨਹੀਂ ਹੈ ਦਾ ਬਰਾਸ ਹੋਏ ਸੀ ਚੱਲਣਾ ਹੁ ਕੰਮ ਕਰਦੇ ਨੇ ਉਹਨਾਂ ਕੋਲ ਮੁੰਦਰ ਤੋਂ ਬਗੈਰ ਕੋਈ ਗੱਲ ਨਹੀਂ ਕਰਾਉਂਦੀ ਪਰ ਸਾਡੇ ਅਸੀਂ ਕਰਮਾਂ ਦੇ ਆਧਾਰ ਤੇ ਪਿੰਡਾਂ ਜਾਣਾ ਤੇ ਜਿਹੜੀ ਮੈਂ 2 ਸਾਲ ਦੀ ਕਾਰਜਕਾਰੀ ਦੇ ਸਿਰ ਤੇ 13 ਦੀ 31 ਦਾ ਜਿੱਤ ਗਏ ਮਤਲਬ ਸਾਰੇ ਲੋਕਾਂ ਦਾ ਪਾਣਾ ਦੇਖੋ ਜੀ ਲੋਕਾਂ ਨੂੰ ਇਹੀ ਦਿਖਾਉਣਾ ਵੀ ਜਿਹੜੇ 2 ਸਾਲ ਦੇ ਸਾਡੇ ਕੰਮਦਾਰ ਨੇ ਉਹਨਾਂ ਦੇ ਸਿੱਤੇ ਪਾਰਟੀ ਚੋਂ ਲੜ ਰਹੀ ਹੈ ਤੁਹਾਨੂੰ ਪਤਾ ਹੈ ਤੁਸੀਂ ਆ ਪਿੰਡਾਂ ਜਾ ਕੇ ਬਚੋ ਜੀ ਬਿਜਲੀ ਦੀ ਗੱਲ ਕਰੀਏ ਅੱਗੇ ਕਿਸਾਨਾਂ ਦੀ ਗੱਲ ਕਰੀਏ ਵੀ ਬਿਜਲੀ ਨਹੀਂ ਘਟਾਉਂਦੀ ਘਟੂ ਘਟੂ ਹਰੇਕ ਪਰਿਵਾਰ ਦਾ ਮਤਲਬ 50000 60000 70000 ਆਮ ਤਰੀ ਲੱਗਦਾ ਸੀਗਾ ਤੇ ਬਿਜਲੀ ਖੁੱਲ ਆਉਂਦੀ ਆ ਤੇ ਟਾਈਮ ਸਿਰ ਆਉਂਦੀ ਆ ਦਾਤਾਂ ਨੂੰ ਦਾਤ ਨਹੀਂ ਝਕਣੀਆਂ ਪੈਂਦੀ ਹੈਗੀਆਂ ਤੇ ਬੇੜ ਦੇ ਪਿੰਡਾਂ ਵਿੱਚ ਜਦੋਂ ਵੀ ਚੈਦੀ ਆ ਸਿੱਤਾਂ ਕਰਦੇ ਨੇ ਕਿਸਾਨ ਆਪ ਮੂਹਰੇ ਹੋ ਕੇ ਬੋਲਦੇ ਨੇ ਜੇ ਆਪਾਂ ਪਰਿਵਾਰਾਂ ਦੀ ਗੱਲ ਕਰੀਏ ਜੀਰੋ ਬਿਜਲੀ ਬਿੱਲ ਦੀ ਗੱਲ ਕਰੀਏ ਉਹ 80% ਪਰਿਵਾਰਾਂ ਦਾ ਬਿੱਲ ਸਹੀ ਆਪਾਂ ਆਪਣੇ 0 ਆ ਰਿਹਾ ਜੀ ਤੇ ਉਹ ਮਨੋ ਸਭ ਤੋਂ ਵੱਡੀ ਗੱਲ ਤਾਂ ਹੈਗੀ ਆ ਜਦੋਂ ਤੁਸੀਂ ਇਹ ਹੁਣ ਤੁਸੀਂ ਗੱਲ ਕਰੋਗੇ ਉਹ ਸਾਰੇ ਪਰਿਵਾਰਾਂ ਵਿੱਚ ਅਕਾਲੀ ਦਲ ਜਿਹੜੇ ਸਾਨੂੰ ਭੰਡ ਦੇਣ ਨੇ ਉਹਨਾਂ ਦਾ ਵੀ 0 ਆਉਂਦਾ ਉਹ ਪੁੱਛਿਓ ਵੀ ਪਹਿਲਾਂ ਜਿਹਨੂੰ ਕੋ ਇਹ ਗੱਲਾਂ ਨਹੀਂ ਬੁਆਕੀ ਜ ਨਹੀਂ ਵੀ ਗੱਲ ਅਕਰੀ ਇਸ ਤੇ ਆਪਾਂ ਸਭ ਤੋਂ ਵੱਡੀ ਗੱਲ ਮੈਂ ਸਮਰਾਲੇ ਦੀ ਕਰੂੰਗਾ ਹਸਤਾਬ ਦੀ ਜਾ ਕੇ ਦੇਖੋ ਜਿਹੜੀ ਓਪੀਡੀ ਆ ਜਿਹੜੀ ਓਪੀਡੀ ਦੇ ਵਿੱਚ ਵਾਧਾ ਹੋਇਆ ਤੇ ਇਸ ਚੀਜ਼ ਦੇ ਉੱਪਰ ਮੋਰ ਲੱਗਦੀ ਆ ਵੀ ਜਿਹੜਾ ਲੋਕਾਂ ਦਾ ਵਿਸ਼ਵਾਸ ਆ ਸਰਕਾਰ ਦੇ ਉੱਪਰ ਬਹੁਤ ਜ਼ਿਆਦਾ ਬਣਿਆ ਤੇ ਜਿਹੜੀਆਂ ਹੁਣ ਦਵਾਈਆਂ ਮੁਫਤ ਮਿਲਦੀਆਂ ਨੇ ਉਹ ਸਾਰੀ ਚੀਜ਼ ਦੇ ਦੇ ਓਪੀਡੀ ਤਤਾ ਹੀ ਵਧੂਗੀ ਜਿਹੇ ਲੋਕਾਂ ਦਾ ਵਿਸ਼ਵਾਸ ਵਧੂਗਾ ਕਿਹਾ ਜਾਵੇ ਜਿਵੇਂ ਕਿ ਭਾਜੀ ਪੀਨਾਲਾ ਕਾਲੀ ਅੰਦਨ ਨੇ ਆਪਣਾ ਜੋਖਤ ਕਰਨ ਦਾ ਸੀ ਸਾਰ ਨੂੰ ਬੋਲਣ ਨੂੰ ਤੋੜ ਲਈ ਪਰ ਹੁਣ ਜਿਹੜੀ ਅਫਵਾਹਾਂ ਆ ਰਹੀਆਂ ਨੇ ਵੀ ਇੱਕ ਕੱਟਣ ਤੇ ਦਵਾ ਦੋ ਦੇਖੋ ਉਹਨਾਂ ਦਾ ਆਪਣੇ ਉਹਨੇ ਹੈਨਾ ਆਪਾਂ ਇਹਨੂੰ ਕੀ ਗਈ ਹੈ ਪਰ ਇਹ ਆਪ ਨੂੰ ਭਾਜਪਾ ਦਾ ਪਤਾ ਵੀ ਵਿਪਸਾਨ ਵਿਰੋਧੀ ਹੈਗੀ ਆ ਜੋ ਕੁਝ ਵੀ ਹੈ ਜੇ ਹੈ ਜਾਂ ਕੁਝ ਰੜ ਕੇ ਬਾਦਲ ਰੜਨਗੇ ਉਹਨਾਂ ਨਾਲ ਹੈਨਾ ਤਾਂ ਨੁਕਸਾਨ ਪੰਜਾਬ ਦੀ ਜਨਤਾ ਨੂੰ ਉਹਨਾਂ ਦਾ ਹੋਣਾ ਹੋਣਾ ਹੀ ਆਪਣੇ ਵੋਟਾਂ ਵਿੱਚ ਜਿੱਤੇ ਆ ਵੀ ਜਿਹੜੀਆਂ ਉਹਨਾਂ ਲਈ ਵੋਟਾਂ ਦੇ ਲੋਕ ਬੁਰੀ ਤਰ੍ਹਾਂ ਹਰਾਕੇ ਭੇਜਣਗੇ ਉਹਨਾਂ ਨੂੰ ਅੱਜ ਵੀ ਜਿਆਰੀ ਇਹ ਕਿ ਸਟਰੋਂਗ ਹੋ ਕੇ ਉੱਪਰ ਕੇ ਆਵਣਾ ਹੈ ਪੰਜਾਬ ਦੇ ਵਿੱਚ ਦੇਖੋ ਜੀ ਪੰਜਾਬ ਦੇ ਵਿੱਚ ਸਟਰੋਂਗ ਹੋ ਕੇ ਉੱਪਰ ਕੇ ਆਉਣਾ ਇਹ ਤਾਂ ਸੁਪਨੇ ਨੇ ਉਹਨਾਂ ਦੇ ਇਹ ਤਾਂ ਕਦੇ ਹੋ ਨਹੀਂ ਸਕਦਾ ਹੈਗਾ ਤੇ ਪੰਜਾਬ ਦੇ ਲੋਕ ਦੇ ਮੂੰਹ ਨਹੀਂ ਲਾਉਣਗੇ ਕਿਉਂਕਿ ਜੋ ਕੁਛ ਉਹਨਾਂ ਪੰਜਾਬ ਦੀ ਕਿਸਾਨੀ ਦੇ ਨਾਲ ਪੰਜਾਬ ਦੇ ਲੋਕਾਂ ਨਾਲ ਕੀਤਾ ਜੋ ਤੱਕਾ ਕਰ ਰਹੇ ਨੇ ਇਹ ਸਾਰਾ जग ਜਹਰ ਆ। ਮਨਾਲ ਵਿੱਚ ਜਿਹੜੇ ਜਿਹੜੇ ਮੁੱਦੇ ਨੇ ਉਹ ਵੀ ਲੈ ਦੇ। ਦੇਖੋ ਮੁੱਦੇ ਤਾਂ ਨੂੰ ਇਹਦੇ ਮੁੱਦੇ ਤਾਂ ਸੀ ਖਤਮ ਕਰਨ ਲੱਗੇ ਹੋਇਆ ਮੁੱਦੇ ਤਾਂ ਹੈ ਹੀ ਨਹੀਂ ਜਿਹੜੇ ਪਿਛਲੀਆਂ ਸਤੀ ਗੱਲ ਕਰਦੇ ਗਰੰਟੀਆਂ ਕੀ ਕੀ ਦੀਆਂ ਉਹ ਪੂਰੀਆਂ ਕਰਨ ਲੱਗੇ ਆ ਜਿਹੜੀਆਂ ਰਹਿ ਗਈਆਂ ਉਹ ਪੂਰੀਆਂ ਹੋ ਜਾਂਗੀਆਂ ਸਾਨੂੰ ਸਿਰਫ 2 ਸਾਲ ਹੋਏ ਨੇ ਤੇ 2 ਸਾਲ ਦੀ ਜਿਹੜੀ ਕਾਰਜਗਾਰੀ ਆ ਉਹਦੇ ਸਿਰਫ ਹੀ ਪਾਰਟੀ ਚੋਂ ਡਰੂ। ਇਹਨੇ ਕੱਲ ਪਿਆ ਪਰ ਅੰਨ ਦੀ ਕਈ ਗਲੀਆਂ ਦੇ ਵਿੱਚ ਪਾਣੀ ਨਹੀਂ ਕੱਸੀ ਨਹੀਂ ਦੇਖੋ ਮੈਂ ਬਾਰ-ਬਾਰ ਤੁਸੀਂ ਸਾਰੇ ਮੇਰੇ ਭਰਾਓ ਮੈਂ ਤੁਹਾਨੂੰ ਇੱਕ ਗੱਲ ਦੱਦਾਂ ਵੀ ਜਿੰਨਾ ਰੁਪਇਆ ਪਿਛਲੇ ਸਾਲਾਂ ਛੜਕਾਂ ਸਰਪੰਚ ਜੀ ਮੈਂ ਪਹਿਲਾਂ ਵੀ ਦੱਸਿਆ ਸੀ ਕਿ 55 ਕਰੋੜ ਦੇ ਲਗਭਗ ਰੁਪਇਆ ਆਉਣਾ ਤੇ ਹੁਣ ਵੀ ਦੱਸਿਆ ਮੈਂ ਤੁਹਾਨੂੰ 5 ਕਰੋੜ ਦੇ ਛੜਕਾ ਗਾਹਾਂ ਵਾਸਤੇ ਵੀ ਆਉਣੀਆਂ ਜਿਹੜੀਆਂ ਛੜਕਾ ਇਹਨਾਂ ਤੋਂ 15-15 20-20 ਸਾਲ ਨਹੀਂ ਬਣੀ ਆ ਉਹ ਪਹਿਲੇ ਸਾਲ ਚ ਆ ਕੇ ਬਣਾਉਣੀਆਂ ਠੀਕ ਆ ਇਹ ਸਾਡੀ ਕਾਰਜਕਾਰੀ ਆ ਜਿੱਥੇ ਦਾ ਗਰਮਾ ਸ਼ਹਿਰ ਵਾਲੀ ਗੱਲ ਮੈਂ ਖੁਦ ਮੀਟਿੰਗ 'ਚ ਦੋ ਵਰਗੇ ਕਹਾਂ ਵੀ 2 ਕਰੋੜ 3 ਕਰੋੜ ਦਾ ਜਿਹੜੇ ਕੰਮ ਚਾਲੂ ਕਰਾਉਣ ਦੇ ਕਰਾਓ ਰੁਪਈਆ ਮੈਂ ਆਪ ਲੈ ਕੇ ਆਉਂਗਾ ਮੈਂ ਆਪੇ ਪ੍ਰਬੰਧ ਕਰੂੰਗਾ ਪਰ ਪਤਾ ਨਹੀਂ ਕੀ ਇੱਕ ਪਾਰਸਲੀ ਗੱਲ ਆ ਉੱਥੇ ਦਾਣਾ ਮੰਡੀ ਵਾਲੀ ਮੈਂ ਖੁਦ ਕਹਿ ਕੇ ਆਇਆ ਦੇਖੋ ਹੋਣ ਜੇ ਮੈਂ ਗੱਲ ਕਰੂਗਾ ਸ਼ਾਇਦ ਲੱਗਣ ਵੀ ਇਲਜ਼ਾਮ ਨੇ ਮੈਂ ਤਾਂ ਕਹਿੰਦਾ ਵੀ ਕਿਸੇ ਦਿਨ ਬਰਾਬਰ ਬਿਠਾ ਕੇ ਸਾਡੀ ਇੰਟਰਵਿਊ ਕਰਦੇ ਉਹਨਾਂ ਕਹਿ ਲਈਚਾਰਾ ਮੈਂ ਪਾਰਟੀ ਬਾਜੀ ਨੂੰ ਬਾਕੀ ਸਾਈਡ ਤੇ ਰੱਖ ਕੇ ਸ਼ਹਿਰ ਦੇ ਵਿਕਾਸ ਲਈ ਇਕੱਠੇ ਹੋ ਕੇ ਕੰਮ ਕਰਨ ਲਈ ਕਹਿ ਸਕਦਾ ਪਰ ਇਹਨਾਂ ਦੀ ਮਸੱਲਾ ਤੁਸੀਂ ਦੇਖੋ ਮਸ਼ਹੂਰਾਂ ਨੂੰ ਦੇਖੋ ਮਸ਼ਹੂਰ ਜਿਹਦਾ ਮੰੰਦਰ ਉੱਥੇ ਕਿਉਂ ਹੁੰਦੇ ਨੇ ਤੇ ਇੱਥੇ ਕਿਉਂ ਨਹੀਂ ਹੁੰਦੇ ਕਾਰਨ ਕੀ ਆ ਉਹਦੇ ਪਿੱਛੇ ਕਾਰਨ ਨਾ ਮੈਂ ਸਮਾਣੇ ਦੇ ਲੋਕ ਸਾਰੇ ਜਾਣਦੇ ਨੇ ਵੀ ਇੱਕ ਗਲਤੀ ਕਰ ਲਈ ਦੀ ਸਮਾਣੇ ਦੇ ਲੋਕਾਂ ਨੇ ਉਹ ਸ਼ਾਇਦ ਅੱਸੀ ਉਹ ਟੁੱਟ ਰਹੇ ਆ ਤੇ ਪਰ ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਜਿਵੇਂ ਹੁਣ ਜਣਾ ਖਾਣਗੇ ਨੇ ਤੇ ਬਾਰ ਬਾਰ ਮੌਕੇ ਨਹੀਂ ਮਿਲਣਗੇ ਤੁਹਾਨੂੰ ਸਰਨ ਧੋਦਣਾ ਬਥੋਰਾ ਦੇ ਲੋਕਾਂ ਨੇ ਜਿਹੜਾ ਆ ਬੇਈਮਨੀਆ ਥੋੜੇ ਹੰਕਾਰ ਥੋੜੇ ਮਨਜ ਬੜੇ ਨੇ ਇਹ ਸਾਰੇ ਕਰਦਣਾ ਕਿਉਂ ਅੱਗੇ ਲੱਗਦਾ ਵੀ ਤੁਹਾਨੂੰ ਵੀ ਹਾਂਜੀ ਇੰਨੀ ਵੋਟ ਐਨੇ ਪਾਸੇ ਦੀ ਬਣਦੀ ਹੈ ਜੀ ਉਹ ਥੋੜੀਆਂ ਜਿਹੜੀਆਂ ਗਲਤੀਆਂ ਮਿੰਤੀਆਂ ਸਾਰੀਆਂ ਜ਼ੀਰੋ ਕਰਤੀਆਂ ਤੇ ਫਿਰ ਮੈਂ ਤੁਹਾਨੂੰ ਕਹਿੰਦਾ ਵੀ ਜੇ ਪੰਜਾਬ ਦੇ ਵਿੱਚ ਜਾਂ ਸਮਰਾਲੇ ਦੇ ਵਿੱਚ ਜੇ ਤੁਸੀਂ ਵਿਚਰਨਾ ਸਮਰਾਲੇ ਦੇ ਦਿਲਾਂ ਦੇ ਨਰਾਜ਼ ਕਰਨਾ ਕੋ ਬੜਾ ਵੱਡਾ ਮਾਣ ਦਿੱਤਾ ਸਵਾਰ ਦੇ ਲੋਕ ਨੇ ਲੰਬਾ ਟਾਈਮ ਤਾਂ ਤੁਹਾਨੂੰ ਆ ਜਿਹੜੀਆਂ ਥੋੜੀਆਂ ਮਤਲਬ ਸਿੱਧੀ ਗੱਲ ਬੋਕਨੀ ਨਹੀਂ ਗਾਉਂਗਾ ਚਾਹ ਕਿਸਮ ਚੰਗਲ ਕੇ ਬੁਲਾ ਸਾਰੀਆਂ ਭੁੱਲ ਕੇ ਸੇਵਾ ਭਾਵਨਾ ਦੇ ਨਾਲ ਖੜਨਾ ਪਊਗਾ ਤੁਹਾਨੂੰ ਸਾਰਿਆਂ ਨੂੰ ਪਰ ਜੇ ਤੁਸੀਂ ਨਹੀਂ ਕਰੋਗੇ ਤਾਂ ਪੰਜਾਬ ਦੇ ਲੋਕ ਤੱਫੜ ਰੋਲ ਦੰਮ ਨੇ ਮੈਂ ਖੁੱਦੋ ਪਈ ਗੱਲ ਕਰਦਾ ਜੇ ਮੈਂ ਕੰਮ ਨਹੀਂ ਕਰੂੰਗਾ ਤਾਂ ਪੰਜਾਬ ਲੋਕ ਮੈਨੂੰ ਵੀ ਨਹੀਂ ਬਖਸ਼ਣਗੇ ਪਰ ਮੈਨੂੰ ਮਾਣ ਆ ਮੈਂ ਚੈਲੰਜ ਕਰ ਜਿਵੇਂ ਕਿ ਲੋਕ ਸਭਾ ਚੋਣਾਂ ਹੋ ਰਹੀਆਂ ਤੁਹਾਨੂੰ ਫਲੇਗਡ ਸਾਹਿਬ ਮੇਰਾ ਲਗਉ ਸੰਵਰਾਣਾ ਚਾਹੀਓ ਕਿਹਨੇ ਕਿਹੜੇ ਮੁੱਦਿਆਂ ਤੇ ਚੋਣ ਅੱਜ ਜਿਹੜੇ ਚੋਣ ਮੁੱਦੇ ਸੀਗੇ ਆ 2 ਸਾਲ ਦੜਿਆਂਮ ਪਾਰਟੀ ਸਰਕਾਰ ਚੱਲੀ ਹੈ ਭਗਵੰਤ ਸਿੰਘ ਸਾਡੇ ਮੁੱਖ ਮੰਤਰੀ ਤੇ ਕੇਜਰੀਵਾਲ ਸਾਹਿਬ ਸਾਡੇ ਸੁਪਰੀਮੋ ਨੇ ਤੇ ਜਿਹੜੇ ਸਾਡੇ ਐਮਐਲਏ ਚਾਹੇ ਸੰਵਰਾਣਾ ਨੇ ਚਾਹੇ ਨੌ ਹਲਕੇ ਦੇ ਐਮਐਲਏ ਨੇ ਸਾਡੇ ਦਾਇਤਾ ਪੂਰੇ ਪੰਜਾਬ ਦੀ ਜੋ ਜਿਹੜੇ ਮੁੱਦੇ ਸੀਗੇ ਪੰਜਾਬ ਦੇ ਕਿ ਇਲੈਕਟ੍ਰਿਸਿਟੀ ਦਾ ਮੁੱਦਾ ਸੀਗਾ, ਇੱਕ ਹੈਲਥ ਦਾ, ਐਜੂਕੇਸ਼ਨ ਦਾ ਤੇ ਜੋਬਸ ਦਾ। ਇਹ ਸਭ ਤੋਂ ਇਹ ਚਾਰ ਮੁੱਦੇ ਸੀ ਜਿਵੇਂ ਗੱਲ ਕੀਤੀ ਹੈ ਜਿਵੇਂ 2 ਸਾਲ ਦੇ ਵਿੱਚ 43 ਹਜ਼ਾਰ ਦੇ ਕਰੀਬ ਜੋਬਸ ਦਿੱਤੇ ਹਨ। ਤੇ ਜਿਹੜਾ ਹੈਲਥ ਦਾ ਸਿਸਟਮ ਹੈ ਜੋ ਮੁਹੱਲਾ ਕਲੀਨਿਕ ਸੀਗੇ ਤੇ ਅੱਜ ਹਰ ਪਿੰਡ ਦੇ ਗਰੀਬ ਬੰਦੇ ਆ ਉਹ ਚੀਜ਼ ਦਾ ਬੈਨੀਫਿਟ ਲੈ ਰਹੇ ਆ। ਐਜੂਕੇਸ਼ਨ ਦੀ ਗੱਲ ਕਰੀਏ ਤਾਂ ਐਜੂਕੇਸ਼ਨ ਦੇ ਵਿੱਚ ਜਿਹੜੇ ਸਕੂਲ ਨੇ ਉਹ ਅਪਗ੍ਰੇਡ ਹੋ ਰਹੇ ਆ ਤੇ ਜਿਹੜੇ ਸਕੂਲ ਬੱਚੇ ਨੇ ਜਿਹੜੇ ਗਰੀਬ ਬੱਚੇ ਨੇ ਅੱਜ ਉਹਨਾਂ ਨੂੰ ਸੂਲਤਾ ਨੇ ਪ੍ਰੋਪਰ ਸੂਲਤਾ ਮਿਲਦੀਆਂ ਨੇ ਤਾਂ ਕਿ ਉਹ ਵੀ ਕੱਲੋਂ ਇੰਜੀਨੀਅਰ ਬੰਨ ਤੇ ਆਈਐਸ ਬੰਨ ਕਿਉਂਕਿ ਜੋ ਪ੍ਰਾਈਵੇਟ ਸਕੂਲਾਂ ਦੀਆਂ ਫੈਸਿਲਟੀਆਂ ਸੀ ਅੱਜ ਜੋ ਸਰਕਾਰੀ ਸਕੂਲਾਂ ਦੀਆਂ ਫੈਸਿਲਟੀਆਂ ਹੁੰਦੀਆਂ ਨੇ ਬਾਕੀ ਜਿਹੜੀ ਸਭ ਤੋਂ ਵੱਡੀ ਗੱਲ ਹੈ ਆਪਣੇ ਲਾਈਟ ਵੀ ਕਿਉਂਕਿ ਲਾਈਟ ਚਾਹੇ ਪਿੱਛੇ ਸਰਕਾਰਾਂ ਦੇਖ ਕੇ ਚਾਹੇ ਅਸੀਂ ਪਾਰਟਿਸਪੀਕੇਸ਼ਨ ਚ ਕੀਤਾ ਪਰ ਕਿਸਾਨ ਖੁਸ਼ ਨਹੀਂ ਹੋ ਰਹੇ ਪਰ ਅਜੇ 2 ਸਾਲ ਦੇ ਵਿੱਚ ਦੇ ਇਲੈਕਟ੍ਰਿਸਿਟੀ ਬਿੱਲ ਉਹ 80% ਲੋਕਾਂ ਦਾ ਫ੍ਰੀ ਆ ਰਿਹਾ ਕੋਈ ਨੋ ਬਿੱਲ ਆ ਰਿਹਾ ਜੇ ਜੇ ਸਾਡੇ ਕਿਸਾਨ ਭਰਾ ਸੀ ਵੀ ਮੈਂ ਸਾਡੇ ਕਿਸਾਨ ਭਾਂ ਨਾਲ ਬੈਠੇ ਆ ਜਿੰਨੇ ਕੋਈ ਜ਼ਕੀਤੀ ਵਾਲੀ ਕਰਦੇ ਆ ਉਹ ਮੈਨੂੰ ਬਾਹਰ ਹੀ ਮਿਲੇ ਸੀ ਵੀ ਤੁਸੀਂ ਇਹ ਗੱਲ ਜੂ ਕਰਿਓ ਵੀ ਗਵਰਨਮੈਂਟ ਦੀ ਮੈਂ ਉਚੇਚੇ ਤੌਰ ਤੇ ਪਤਵੰਤ ਮਾਣ ਦੀ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਉਹਦਾ ਧੰਨਵਾਦ ਕਰਨਾ ਚਾਹੁੰਦਾ ਜਿਦਾਂ 2 ਸਾਲ ਦੇ ਵਿੱਚ ਤੇ ਇੱਕ ਸਾਲ ਸਾਡੇ ਲਾਈਟ ਨਹੀਂ ਜਉਂਦੀ ਰਾਤ ਨੂੰ ਵੀ ਉਹ ਮੋਟਰਾਂ ਤੇ ਬੈਠੇ ਰਹਿੰਦੇ ਸੀ ਅੱਜ ਉਹਨਾਂ ਦਾ ਜਿਹੜਾ ਪਹਿਲਾਂ ਡੀਜ਼ਲ ਕਟੋ-ਕਟ ਕੇ 10000 ਡੀਜ਼ਲ ਲੱਗਿਆ ਲੀਟਰ ਲੱਗਿਆ ਕਿਤਾ 500 ਲੀਟਰ ਲੱਗਿਆ ਅੱਜ ਉਹਨਾਂ 2 ਲੀਟਰ ਵਿੱਚ ਡੀਜ਼ਲ ਨਹੀਂ ਲੱਗਿਆ ਤੇ ਇਹ ਵੀ ਬਹੁਤ ਵੱਡਾ ਬੈਨ ਵੀ ਸਾਰੇ ਕਿਸਾਨਾਂ ਨੂੰ ਹੈ ਬਾਕੀ ਫਤੇਕਰ ਸਾਹਿਬ ਦੀ ਮੈਂ ਗੱਲ ਕਰਾਂ ਤੇ ਫਤੇਕਰ ਬਹੁਤ ਵੱਡੀ ਇਤਿਹਾਸਕ ਧਰਤੀ ਹੈ ਮਾਤਾ ਗੁਜਰਕੌਰ ਬਾਬਾ ਜਵਾਵਰ ਸਿੰਘ ਬਾਬਾ ਫਤੇ ਸਿੰਘ ਤੇ ਕਹਿਣਾ ਮਤਲਬ ਇਹ ਧਰਤੀ ਜਿਹੜੀ ਬੜੀ ਸ਼ਾਨਦਾਰ ਧਰਤੀ ਹੈ ਇਹ ਤੇ ਜਿਹੜਾ ਟੂਰਿਸਟ ਸਪੌਟ ਆਪਾਂ ਅਸੀਂ ਆਪਣੇ ਸੀਐਮ ਸਾਹ ਨੂੰ ਵੀ ਕਹਾਂਗੇ ਕਿਉਂਕਿ ਕੁਝ ਜਿਹੜਾ ਹਿੱਸਾ ਆਊਗਾ ਪੰਜਾਬ ਸ਼ਹਿਰ ਦਾ ਪੂਰਜਾਪਾ ਸੈਂਟਰ ਦਾ ਹਿੱਸਾ ਲੈ ਕੇ ਇੱਕ ਟੂਰਿਸਟ ਆਪਾਂ ਸਪੌਟ ਬਣਾਵਾਂਗੇ ਤਾਂ ਕਿ ਲੋਕ ਦੂ ਦਰਦੇ ਤੋਂ ਆ ਕੇ ਜਿਹੜੀ ਜਗਾ ਸਾਰੀ ਸਾਰੀ ਉਹ ਇੱਥੇ ਮੱਥਾ ਟੇਕੀ ਜਾਣ। 2019 ਦੇ ਜਿਹੜੇ ਲੋਕਤਵਤਾਤਮਕ ਹੁੰਦੀ ਆਦੀ ਐਕਟਿਵ ਬਣੇ ਤੇ ਟੂਰਿਸਟ ਸਪੌਟ ਬਣ ਕੇ। ਹੁਣ ਜੇ ਤੁਹਾਡੇ ਕੇ ਕੈਂਡੀਡੇਟ ਤਾਂ ਪਬਲਿਕ ਜਾਣਦੀ ਤੁਸੀਂ ਜਿਵੇਂ ਕੀ ਕੀ ਲੜੋ ਐਕਚੁਅਲੀ ਕੀ ਹੈ ਉਹਨਾਂ ਦੀ ਪੰਜ ਸਾਲ ਦੀ ਪਰਫਾਰਮੈਂਸ ਹੈ। ਤੋ ਤੁਸੀਂ ਚੰਗੀ ਤਰ੍ਹਾਂ ਸਾਰੇ ਲੋਕ ਵੀ ਜਾਣਦੇ ਆ ਤੁਝੇ ਕੇ ਹੱਥ ਇਕੱਠੇ ਵੇਖਦੇ ਉਹ ਜਿਹੜਾ ਪ੍ਰੋਪਰ ਚੁਕੇ ਉਹ ਬਿਊਰੋਕ੍ਰੇਟ ਸੀਗੇ ਜਿਹੜਾ ਬੰਦਾ ਪੋਲੀਟਿਕਲ ਆਪਣਾ ਜੀਵਨ ਬਤੌਂਦਾ ਉਹਦੀ ਤੇਰੀ ਕੰਮ ਕਰਨ ਦੀ ਪ੍ਰਕਿਰਿਆ ਹੁੰਦਾ ਉਹ ਡਿਫਰੈਂਸ ਹੁੰਦਾ ਤੇ ਚਾਹ ਤੋਂ ਚਾਹ ਕਰਦੇ ਚਾਹਤ ਨਾਲ ਅੰਮ੍ਰਿਤ ਗੁਰਾਂਤੀ ਪੜੇਗਾ ਉਹ ਆਪਣੇ ਹਲਕੇ ਦੇਖੇ ਵੀ ਨਗੇ ਮੈਂ ਤਰਫੇ ਮੈਂ ਮੈਂ ਉਹੀ ਗੱਲ ਕੀਤੀ ਆ ਜਿਹੜਾ ਟੂਰਿਸਟ ਸਪੌਟ ਹੋ ਗਿਆ ਇੱਕ ਮੇਨ ਡਿਮਾਂਡ ਹੈ ਜੀ ਸਾਡੇ ਹਸਪੀਟਲ ਦੀ ਬੀ ਐਸ ਐ ਜੀ ਨੇ ਪੀ ਜੀ ਆਈ ਬਹੁਤ ਵੱਡਾ ਹਸਪੀਟਲ ਹੈ ਉੱਤੇ ਹਰ ਪੇਸ਼ੈਂਟ ਚਲੇ ਜਾਂਦਾ ਮਤਲਬ ਇੰਨਾ ਉੱਤੇ ਧੀਰਜ ਹੋ ਜਾਂਦੀ ਹੈ ਤੇ ਉਹਦੇ ਨਾਲ ਜਿਹੜੇ ਪੇਸ਼ੈਂਟ ਹੈ ਕਈ ਵਾਰ ਇਗਨੋਰ ਵੀ ਹੋ ਜਾਂਦੇ ਆ ਤੇ ਅਸੀਂ ਪਰਮਾਤਮਾ ਸੂਕ ਰਕੇ ਜਦ ਸਾਡੀ ਸਰਕਾਰ ਬਣਦੀ ਹੈ ਸੈਂਟਰ ਚ ਜਿਹੜਾ ਅਸੀਂ ਘੱਟੋ ਘੱਟ 2000 ਬੈੱਡ ਦਾ 1500 ਬੈੱਡ ਦਾ ਜਿਹੜਾ ਹਸਪੀਟਲ ਹੈ ਇੱਕ ਸੈਂਟਰ ਜਗ੍ਹਾ ਤੇ ਚਾਹੇ ਖੰਨਾ ਚ ਬਣੇ ਚਾਹੇ ਸੁਨਾਲੇ ਬਣੇ ਚਾਹੇ ਹੋਰ ਬਣ ਜੇ ਅਸੀਂ ਇਹ ਜਗ੍ਹਾ ਲੈ ਕੇ ਇਹ ਚੀਜ਼ ਅਸੀਂ ਬਣਾਉਣਾ ਚਾਹੁੰਦੇ ਆ ਤਾਂ ਕਿ ਲੋਕਾਂ ਨੂੰ ਫਾਇਦਾ ਹੋਵੇ ਜਿਸ ਦੇ ਲਈ ਪਹਿਲਾਂ ਕਰਨਾ ਚਾਹੀਦਾ ਹੁਣ ਆਵਾਜ਼ ਵੀ ਪਾਣੀ ਚਾਹੀਦੀ ਕਾਂਗਰਸ ਦੀ ਮੌਜੂਦਾ ਬੋਲ ਕਾਂਗਰਸ ਜਿਹੜੀ ਪੇਸ਼ਣਾ ਤੋਂ ਚੰਗੀ ਤਣਾ ਜਾਣਦੇ ਹੋ ਅੱਜ ਉੱਥੇ ਕੋਈ ਇਹ ਨਹੀਂ ਪੰਜ ਲੀਟਰ ਨੇ ਹਰ ਬੰਦਾ ਮੁੱਖ ਮੰਤਰੀ ਬਣਨਾ ਚਾਹੁੰਦਾ ਕੱਲ ਇਹ ਚਲੋ ਮੈਂ ਇਲੈਕਸ਼ਨਾਂ ਵੀ ਲੜੀਆਂ ਤਾਂ ਇਲੈਕਸ਼ਨ ਜੋ ਟਿਕਟ ਵੀ ਦੇ ਦਿੰਦੇ ਆ ਤਾਂ ਉਹ ਪਿੱਛੋਂ ਟੰਗਾ ਖਿੱਚਦੇ ਵੀ ਮੈਨੂੰ ਹਰਾਇਆ ਜਾਵਾ ਚਾਹੇ ਕੋਈ ਜਿਵੇਂ ਅੱਜ ਦਾਸ ਚਾਂਸ ਦੀ ਗੱਲ ਗੱਲ ਕਰ ਲਈਏ ਕਾਂਗਰਸ ਮੈਂ ਜਿਹੜਾ ਜੱਟ ਜੱਟ ਤੋਂ ਲੱਗ ਰਿਹਾ ਹਿੰਦੂ ਹਿੰਦੂ ਤੋਂ ਲੱਗ ਰਿਹਾ ਐਸਸੀ ਐਸਸੀ ਤੋਂ ਲੱਗ ਰਿਹਾ ਤੇ ਕਹਿਣਾ ਮਤਲਬ ਇਹ ਚੀਜ਼ ਦੇਖ ਤਾਂ ਨਹੀਂ ਅੱਜ ਕਿਉਂ ਵੱਡੇ ਵੱਡੇ ਲੀਡਰ ਆਪਣੇ ਆ ਰਹੇ ਕਾਂਗਰਸ ਦੇ ਦੇਖੋ ਤੁਸੀਂ ਆਪਣੇ ਡਾਕਟਰ ਸਾਹਿਬ ਡਾਕਟਰ ਚੰਬੇ ਸਾਹਿਬ ਐਮਐਲਏ ਛੱਡ ਕੇ ਆਏ ਆ ਦੇਪੇ ਲੀਡਰ ਛੱਡ ਕੇ ਆਏ ਆ ਉਹਨਾਂ ਨੇ ਦੇਖਿਆ ਉਹ ਬਾਕੀ ਭਗਵਾਨ ਜਮਾ ਦੀ ਸਰਕਾਰ ਚ ਉਹਨਾਂ ਨੂੰ ਇਸ ਕਿ ਲੱਗ ਰਿਹਾ ਦੀ ਆਪਾਂ ਤਾਂ ਇਹ ਸਰਕਾਰ ਲੋਕਾਂ ਦਾ ਬੈਨੀਫਿਟ ਕਰ ਰਹੀ ਹੈ ਤੇ ਅੱਜ ਤਾਂ ਹੀ ਲੋਕੀ ਹੁੰਮਾਗੇ ਤੇ ਪਹੁੰਚਦੇ ਆ ਤੇ ਅੱਜ ਸਾਰੇ ਚੌ ਹੈ ਜਿਵੇਂ ਮੈਂ ਘਟੋ ਘਟ 6 ਹਲਕਿਆਂ ਜਾ ਚੁੱਕਾ 9 ਹਲਕੇ ਪਹੁੰਚਦੇ ਆ 6 ਹਲਕਿਆਂ ਜਿਵੇਂ ਅੱਜ ਸਮਨਾਲੇ ਦਾ ਵਰਕਰ ਸਾਡੇ ਐਮਐਲਏ ਸਾਹਿਬ ਅਤੇ ਜੀਜੀ ਵੀ ਜੀ ਬੈਠੇ ਕਿਉਂਕਿ ਸਾਡੇ ਬਿਆਲਪੁਰਾ ਸਾਹਿਬ ਨੇ ਵਾਕਈ ਇੱਥੇ ਗ੍ਰਾਸ ਰੂਟ ਤੇ ਕੰਮ ਕੀਤੇ ਜੇ ਮੈਂ ਗੱਲ ਕੀਤੀ ਹੈ 15 15 ਕਰੋੜ ਦੇ ਕਰੀਬ ਜਿਹੜੇ ਰੋਡਸ ਨੇ ਲਲੋ ਲਲੋ 55 ਕਰੋੜ ਰੁਪਏ 55 ਹਜ਼ਾਰ 55 ਕਰੋੜ ਦੇ ਕਰੀਬ ਜਿਹੜੇ ਰੋਡਸ ਚਾਹੇ ਉਹ ਵੀਜੀਆਈ ਰੋਡ ਹੋਵੇ ਚਾਹੇ ਮਾਸ਼ੀਵਾਲੀ ਰੋਡ ਹੋਵੇ ਚਾਹੇ ਅੰਦਗਿਆ ਰੋੜਾ ਹੋਣ ਤੇ ਉਹਦੇ ਨਾਲ ਕਿਉਂਕਿ ਕੰਮ ਕੀਤਾ ਅੱਜ ਲੋਕ ਖੁਸ਼ ਨੇ ਆਮ ਪਾਰਟੀ ਤੋਂ ਤੇ ਆਉਣ ਵਾਲੇ ਟਾਈਮ ਜੀ ਦੋ ਸੈਕਟਰ ਦੋ ਸਾਲਾਂ ਇਸ ਗਵਰਨਮੈਂਟ ਨੇ ਕੰਮ ਕੀਤਾ ਜਿਹੜੀ ਆਉਣ ਵਾਲੀ ਪਲਾਨਿੰਗ ਹੈ ਉਹ ਸਾਡੇ ਮੁੱਖ ਮੰਤਰੀ ਜੀ ਬਹੁਤ ਵਧੀਆ ਅਲਿਆਮ ਪਾਰਟੀ ਨੂੰ ਪੰਜਾਬ ਬਹੁਤ ਉਤੇ ਲਿਖਦਾ ਕਿ ਕੋਈ ਹੋ ਰਹੀ ਹੋ ਜੀ ਆਵਾਜ਼ੀ ਪਾਰਟੀ ਦਾ ਉਹ ਕਹਿੰਦੇ ਬਈ ਕਿ ਐਮਟੀ ਦੀ ਵੋਟਾਂ ਦੇਖਦੇ ਤੁਸੀਂ ਇਹ ਤਾਂ ਬਰਬਾਦ ਨੂੰ ਹੋਏ ਇਹ ਨਹੀਂ ਜੇ ਕੋਈ ਇਧਾਨੀ ਹੰਦਾਈ ਗੱਲ ਹੈ ਜਿਹੜਾ ਪੋਲੀਟੀਕਲ ਬੰਦਾ ਉਹਨਾਂ ਸੇਵਾ ਕਰਨੀਆਂ ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਤੋਂ ਕਰੇ ਤੇ ਇਹਨਾਂ ਦੇਖਿਆ ਕਿਉਂਕਿ 70 ਕਟੋ ਕਾਰਡ 75 ਸਾਲ ਦੇ ਕੀ 10 ਸਾਲ ਹੋ ਗਏ ਪਰ ਇਹਨਾਂ ਦੋਨਾਂ ਪਾਰਟੀਆਂ ਨੇ ਜਿਹੜੇ ਪੰਜਾਬ 'ਚ ਕੋਈ ਕਾਰਜ ਕੀਤਾ ਨਹੀਂ ਦੋ ਸਾਲ ਜੋ ਆਮ ਪਾਰਟੀ ਨੇ ਕਾਰ ਦਿਖਾਇਆ ਅੱਜ ਲੋਕ ਪੂਰੇ ਖੁਸ਼ ਨੇ ਪੰਜਾਬ ਦੇ ਤਾਂ ਹੀ ਅਸੀਂ ਦਲੇ ਆ ਤੇ ਤੁਹਾਨੂੰ ਉਮੀਦ ਹੈ ਆਉਣ ਵਾਲੇ ਟੈਨ ਜਿੱਤੇ ਰਣ ਦੇ ਤੇਰਾ ਸੀ ਤਾਂ ਵੀ ਚੱਲਦਾ ਅਕਾਲੀ ਦਲ ਨੂੰ ਵੀ ਚੰਗੀ ਤਾਂ ਲੋਕ ਜਾਣਦੇ ਨੇ ਆ ਸਾਡੇ ਬੈਠੇ ਕੀ ਮਿਆਂ ਸਾ ਇਹ ਵੀ ਅਕਾਲੀ ਦਲ 'ਚ ਰਹੇ ਜਿਉਂ ਕਿ ਇਹ ਸਹੀ ਮਿਹਨਤ ਇਹ ਵੀ ਤੁਹਾਨੂੰ ਬਾਅਦ 'ਚ ਦੱਸ ਦੇਣਗੇ ਕਿ ਕਿਉਂ ਇਹਨਾਂ ਨੇ ਬੋਲਣਾ ਆਪਣੇ ਐਮਐਲਏ ਸਾਹਿਬ ਜਿਆਲਦੂਰ ਸਾਹਿਬ ਨੇ ਬੋਲਣਾ ਕਿਉਂਕਿ ਮੇਰੀ ਅਗਲੀ ਮੀਟਿੰਗ ਨਾਲ ਤੇ ਜਾਣਾ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਪਰਮਾਤਮਾ ਦਾ ਸੁਖ ਰਕੇ ਜਿਹਨੀਆਂ ਚੋਣਾਂ ਚੜ੍ਹ ਇੱਕ ਜੀਉ ਨਾਉਣੀਆਂ ਤੇ ਅਸੀਂ ਲੋਕ ਸਭਾ ਦੇ ਇਤੋਂ ਵੱਧ ਤੋਂ ਵੱਧ ਜੀ। ਥੈਂਕ ਯੂ। ਜੀ ਸਾਰੇ ਜਿਹੜੇ ਲੋਕ ਆਮ ਹੋਣਾ ਕੌਰੀਆ ਰੱਖਿਆ। ਪਾਰਟੀਆਂ ਦੇ ਇੰਨੀ ਪਾਲਾਂ ਤੇ ਆਪਕੀ ਜੀਪੀਆਈਸੀ ਬਹੁਤ ਧੰਨਵਾਦ ਕਰਨਾ ਚਾਹੁੰਦਾ ਸਾਡੇ ਆਮ ਆਦਮੀ ਪਾਰਟੀ ਦੇ ਤਮਿੰਨਰ ਅਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਜਿਨ੍ਹਾਂ ਨੇ ਸਾਨੂੰ ਲੋਕ ਸਭਾ ਹਲਕਾ ਫਤਿਹਗੜ ਸਾਉਂ ਤੋਂ ਬਹੁਤ ਹੀ ਵਧੀਆ ਉਮੀਦਵਾਰ ਸੁਲਝੇ ਹੋਏ ਇਮਾਨਦਾਰ ਲੋਕਾਂ ਦੇ ਦੁੱਖ ਸੁੱਖ ਦੇ ਭਾਈਵਾਲ ਸਰਦਾਰ ਗੁਰਪ੍ਰੀਤ ਸਿੰਘ ਜੀਪੀਜੀ ਨੂੰ ਉਮੀਦਵਾਰ ਬਣਾ ਕੇ ਸਾਡੇ ਕੋਲ ਭੇਜਿਆ। ਅੱਜ ਤੁਸੀਂ ਦੇਖ ਰਹੇ ਹੋ ਕਿ ਸਵਰਾਲੇ ਹਲਕੇ ਦੇ ਵਿੱਚ ਸਰਦਾਰ ਜਗਤਾਰ ਸਿੰਘ ਬਿਆਲਪੁਰਾ ਦੀ ਅਗਵਾਈ ਦੇ ਵਿੱਚ ਜਿਹੜਾ ਅੱਜ ਉਹਨਾਂ ਦੇ ਨਾਲ ਤਰ੍ਹਾਂ ਦੇ ਬਹੁਤ ਵੱਡਾ ਇਕੱਠ ਹੋਇਆ। ਇਹ ਮੈਂ ਸਮਝਦਾ ਕਿ ਸਾਡੇ ਉਹ ਡਾਕਟਰ ਸਾਹਿਬਾਨ, ਬਲੱਡੀ ਸਾਹਿਬਾਨ ਸਾਰੇ ਸਸਤਾਮ ਦੇ ਆਗੂ ਸਹਿਬਾਨ ਚਾਹ ਮੋਸਾ ਸਾਹਿਬ ਸਾਰੇ ਕਟਨੇ ਸਨ। ਔਰ ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਜਿਸ ਤਰ੍ਹਾਂ ਪਹਿਲਾਂ 2022 ਦੇ ਚੋਣਾਂ ਦੇ ਵਿੱਚ ਜੋ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸਨ ਉਹਦੇ ਵਿੱਚ ਵੱਡਾ ਫਤਵਾ ਜਿਹੜਾ ਪੰਜਾਬ ਦੇ ਲੋਕਾਂ ਨੇ ਦਿੱਤਾ ਸੀ ਸਬਰਾਲੇ ਹਲਕੇ ਦੇ ਲੋਕਾਂ ਨੇ ਦਿੱਤਾ ਸੀ ਉਸ ਤੋਂ ਵੀ ਵੱਡਾ ਜਿਹੜਾ ਫਤਵਾ ਉਹ ਇਹਨਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਸਰਦਾਰ ਗੁਰਪ੍ਰੀਤ ਸਿੰਘ ਜੀ ਨੂੰ ਇਥੋਂ ਜਿਤਾ ਕੇ ਵੱਡੀ ਪਹਾੜੀ ਬਹੁਮਤ ਦੇ ਨਾਲ ਅਸੀਂ ਪਾਰਟੀ ਦੀ ਛੋੜੀ ਦੇ ਵਿੱਚ 2000 ਦੇ ਲੋਕਾਂ ਤੋਂ ਅੰਪੀ ਅਮਰ ਸਿੰਘ ਬਣੇ ਜਿਹਨੇ ਕੀ ਕਾਰੀਰ ਦੇਖਿਆ ਸੰਸਦ ਦੀ ਹੁਣ ਮੈਂ ਸੰਦਰਭ ਤੋਂ ਸਾਹਮਣੇ ਵਰਤੀ ਸੀ ਜੀਪੀ ਜੀਓਐਸ ਪਾਰਟੀ ਦੇ ਵਿੱਚ ਰਹੇ ਨੇ ਔਰ ਤੁਸੀਂ ਵੀ ਆਪ ਵੀ ਕਹਿੰਦੇ ਹੋ ਤੇ ਲੋਕ ਵੀ ਕਹਿੰਦੇ ਨੇ ਕਿ ਜਿਹੜੇ ਅਫਸਰ ਚਾਹੀ ਹੁੰਦੀ ਅਫਸਰ ਚਾਹੀ ਆਪਾਂ ਨੂੰ ਪਤਾ ਕਿ ਉਹਨਾਂ ਦਾ ਕੰਮ ਕਰਨ ਦਾ ਢੰਗ ਤਰੀਕਾ ਹੋਰ ਹੁੰਦਾ ਜਿਹੜਾ ਕੋਈ ਸਵਾਸੇਵਕ ਹੋਵੇ ਕੋਈ ਪਾਰਟੀ ਦਾ ਵਰਕਰ ਹੋਵੇ ਉਹਨਾਂ ਦਾ ਕੰਮ ਕਰਨ ਦਾ ਢੰਗ ਤਰੀਕਾ ਕੋਈ ਹੋਰ ਹੁੰਦਾ ਉਹਨਾਂ ਦਾ ਫਰਕ ਆ ਬਹੁਤ ਜ਼ਿਆਦਾ ਕਿਉਂਕਿ ਉਹ ਜ਼ਬਰਾਰੇ ਹਲਕੇ ਦੇ ਵਿੱਚ ਨਾ ਆਪਣੇ ਲੋਕ ਸਭਾ ਹਲਕਾ ਫਤਿਹਗੜ ਸਾਹਿਬ ਸਾਰੇ ਜਿਹੜੇ ਹਲਕੇ ਨੇ ਨੌ ਦੇ ਨੌਏ ਉਹ ਸਾਰੇ ਇਹ ਕਹਿ ਰਹੇ ਨੇ ਉਹਨਾਂ ਦੇ ਪਾਰਟੀ ਦੇ ਵਰਕਰ ਵੀ ਕਹਿ ਰਹੇ ਨੇ ਆਪ ਦਾ ਗੁਜੀ ਪਾਲ ਜੀ ਦਾ ਸਵਾਲ ਹੈ ਕਿ ਸਾਨੂੰ ਉਮੀਦਵਾਰ ਦੇ ਚਾਹੀਦਾ ਆ ਦੋ ਤਿੰਨ ਦੇਖਿਆ ਕਿ ਫਤੇਗਰ ਸਾਹਿਬ ਤੋਂ ਲੋਕਾਂ ਨੇ ਕਿਹਾ ਉਹਨਾਂ ਦੇ ਵਰਕਰਾਂ ਨੇ ਕਿ ਸਾਨੂੰ ਇਹ ਉਮੀਦਵਾਰ ਨਹੀਂ ਚਾਹੀਦਾ ਕੋਈ ਹੋਰ ਉਮੀਦਵਾਰ ਚਾਹੀਦਾ ਸੋ ਮੇਰਾ ਕਹਿਣ ਤੋਂ ਪਾਵਾ ਜਿਸ ਤਰ੍ਹਾਂ ਵਰਤਨੀ ਸਿੰਘ ਜੀ ਪੀ ਸੀ ਜੀ ਇਹਨਾਂ ਦੀ ਮੈਂ ਗੱਲ ਕੀਤੀ ਕਿਉਂਕਿ ਮੈਂ ਇਹਨਾਂ ਨੂੰ ਲੰਮੇ ਸਮੇਂ ਤੋਂ ਜਾਣਦਾ ਇਹਨਾਂ ਨੇ ਮੈਂ ਸਭ ਨਾਲ ਕਿ ਥੱਲੇ ਹੋ ਕੇ ਇਹ ਲੀਡਰ ਬਣੇ ਨੇ ਪਹਿਲਾਂ ਕੋਈ ਕੌਂਸਲਰ ਬਣੇ ਨੇ ਫਿਰ ਜੂਦੇ ਪ੍ਰਧਾਨ ਬਣੇ ਨੇ ਫਿਰ ਇਹ ਐਮ ਐਲ ਏ ਦੀ ਦੋ ਤਿੰਨ ਇਲਕਾ ਲੜੀਆਂ ਨੇ ਇਹਨਾਂ ਨੇ ਐਮ ਐਲ ਏ ਬਣੇ ਨੇ ਸੋ ਮੇਰਾ ਕਹਿਣ ਤੋਂ ਪਾਵਾ ਹਰੇਕ ਦੇ ਦੁੱਖ ਸੁੱਖ ਬਹੁਤ ਵਧੀਆ ਸਾਡੇ ਵਰਕਰ ਨੇ ਬਹੁਤ ਵਧੀਆ ਮੈਂ ਸਮਝਦਾ ਲੋਕਾਂ ਦੇ ਕੰਮ ਕਰ ਕਰ ਤੁਹਾਡਾ ਵੀ ਦਾਇਰ ਰਹੇ ਹੋ ਤੁਹਾਡਾ ਤੇ ਬਹੁਤ ਵੱਡਾ ਮੈਂ ਇਹ ਰਣਨੀਤੀ ਹੈ ਕਿ ਜੇ ਇਹਦੇ ਤੋਂ ਆਉਣ ਵੇਲੇ ਲੋਕ ਸੁਵਾਰਣਾ ਅਸੀਂ ਜੀ ਲੋਕਾਂ ਕੋ ਜਿਹੜਾ ਜਾ ਰਿਹਾ ਸੀ 2 2 ਸਾਲਾਂ ਦੇ ਵਿੱਚ ਜੋ ਪਾਰਟੀ ਨੇ ਗ੍ਰਾਂਤੀ ਦਿੱਤੀ ਹੈ ਦਿੱਤੀ ਸਰ ਉਹਦੇ ਚੋਂ ਕਾਫੀ ਪੂਰੀਆਂ ਕਰ ਦਿੱਤੀਆਂ ਗਈਆਂ ਨੇ ਹੋਰ ਵੀ ਕਰਦੀ ਲੋੜ ਆ ਕਿਉਂਕਿ ਜਿਵੇਂ ਪਹਿਲਾਂ ਗੱਲ ਕੀਤੀ ਗਈ ਹੈ ਸੜਕਾਂ ਦੀ ਗੱਲ ਕੀਤੀ ਗਈ ਹੈ ਮਾਲਾ ਕਲੀਨਿਕ ਦੀ ਗੱਲ ਕੀਤੀ ਗਈ ਹੈ ਲੋਕਾਂ ਨੂੰ ਬਿਜਲੀ ਦੇ ਬਿੱਲ ਫ੍ਰੀ ਵਾਲੀ ਗੱਲ ਕੀਤੀ ਗਈ ਹੈ ਕਿਸਾਨਾਂ ਨੂੰ ਮੋਟਰਾਂ ਦੇ ਜਿਹੜੇ ਲੈਟ ਆ ਰਹੀ ਆ ਉਹਨਾਂ ਦੀ ਗੱਲ ਕੀਤੀ ਗਈ ਆ ਹਸਪਤਾਲਾਂ ਦੀ ਗੱਲ ਕੀਤੀ ਗਈ ਆ ਸਕੂਲਾਂ ਦੀ ਗੱਲ ਕੀਤੀ ਗਈ ਆ ਇਹ ਸਾਰੇ ਮੁੱਦੇ ਜਿਹੜੇ ਅਸੀਂ ਲੈ ਕੇ ਲੋਕਾਂ ਕੋਲ ਜਾਵਾਂਗੇ ਅਸੀਂ ਘਰ ਘਰ ਡੋਰ ਟੂ ਡੋਰ ਸ਼ੁਰੂ ਕੀਤਾ ਹੈ ਪਹਿਲੇ ਤਾਂ ਕਿ ਲੋਕਾਂ ਨੂੰ ਅਸੀਂ ਲੋਕ ਕਹੇ ਸਾਨੂੰ ਪਤਾ ਕਿਉਂਕਿ ਲੋਕਾਂ ਦੇ ਜਿਹੜਾ 5-5 7-7000 ਰੁਪਿਆ ਮਹੀਨੇ ਦਾ ਜੇਬ ਦੇ ਵਿੱਚ ਆਉਂਦਾ ਜਿਹੜਾ ਬਿਜਲੀ ਬਾਫੀ ਵਾਲੀ ਗੱਲ ਆ ਤਾਂ ਮੈਂ ਸਮਝਦਾ ਉਹਦੇ ਤੇ ਬਹੁਤ ਲੋਕ ਪੁੱਛਦੇ ਇਹ ਪਹਿਲਾਂ ਕਦੇ ਨਹੀਂ ਹੋਇਆ ਬੋਸਰਾ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਬੋਸਰਾ ਨੂੰ ਅਪੀਲ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ 2 ਸਾਲ 2 ਸਾਲ ਪਹਿਲਾਂ ਤੁਸੀਂ ਬਦਾਂ ਹਾਂਸਾਵਾਂ ਦੇ ਚੋਣਾਂ ਦੇ ਵਿੱਚ ਬਹੁਤ ਭਾਰੀ ਬਹੁਤ ਦੇ ਨਾਲ ਆਮ ਆਦਮੀ ਪਾਰਟੀ ਦੀ 92 ਐਮ ਐਲ ਏ ਜਿਤਾ ਕੇ ਇਥੋਂ ਸਰਕਾਰ ਬਣਾਈ ਸੀ ਇਸੇ ਤਰ੍ਹਾਂ 13 ਦੇ 13 ਵੀਰਵਾਰ ਦੇ ਜਿਹੜੇ ਸਾਡੇ ਲੋਕ ਸਭਾ ਲਈ ਚੋਣਾਂ ਲੜਨਗੇ ਉਹਨਾਂ ਨੂੰ ਅਸੀਂ ਪਾਰਟੀ ਬਹੁਤ ਬਹੁਤ ਦੇ ਨਾਲ ਜਿਤਾਈਏ ਆਪਾਂ ਇੱਕ ਇੱਕ ਵੋਟ ਆ ਜਿਹੜੀ ਉਹ ਆਮ ਆਦਮੀ ਪਾਰਟੀ ਚੋਣ ਨਿਸ਼ਾਨ ਚਾਲੂ ਕਰੇ ਤਾਂ ਕਿ ਇਹਨਾਂ ਨੂੰ ਆਪਾਂ ਜਿਤਾਈਏ ਤੁਹਾਡਾ ਪੱਤਰਕਾਰ ਭਾਈ ਚਾਹਦੇ ਦਾ ਸਾਰੇ ਵਰਕਰਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ